‘BORDER’ ਫਿਲਮ ਨੂੰ ਲੈ ਕੇ ਦਿਲਜੀਤ ਦੁਸਾਂਝ ਦਾ ਵੱਡਾ ਬਿਆਨ। ਆਖਰ ਅਜਿਹਾ ਕੀ ਕਿਹਾ ਦਿਲਜੀਤ ਦੁਸਾਂਝ ਨੇ ਜਿਸ ਨੂੰ ਲੈ ਕੇ ਲੋਕ ਵੀ ਹੈਰਾਨ ਨੇ ਕਿ ਕਦੇ ਇਹ ਦਿਨ ਵੀ ਸਨ ਦਿਲਜੀਤ ਦੁਸਾਂਝ ਦੇ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ‘BORDER’ ਫਿਲਮ ਮੇਰੇ ਹਿਸਾਬ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਛਾਈ ਰਹੀ ਹੈ। ‘BORDER’ ਫਿਲਮ ਦੇ ਗੀਤ, ‘BORDER’ ਫਿਲਮ ਦੀ ਕਹਾਣੀ, ਦੱਤਾ ਸਾਹਿਬ ਦਾ ਮਤਲਬ ਡਾਇਰੈਕਸ਼ਨ ਜਿਹੜੀ ਹੈ ਉਹ ਬਾ ਕਮਾਲ ਆ, music, actor, everything was okay. ਲੇਕਿਨ ਉਸ ਨੂੰ ਮਤਲਬ ਉਸ ਤੋਂ ਪ੍ਰਭਾਵਿਤ ਹੋ ਕੇ ‘BORDER ਟੂ ਲਾਂਚ ਕੀਤੀ ਗਈ ਹੈ। ਲੇਕਿਨ ‘BORDER’ ਫਿਲਮ ਦਾ ਦਿਲਜੀਤ ਦੁਸਾਂਝ ਦੇ ਨਾਲ ਕੀ ਕਨੈਕਸ਼ਨ ਹੈ, ਇਹ ਮੈਂ ਤੁਹਾਨੂੰ ਹੁਣ ਦੱਸਣ ਜਾ ਰਿਹਾ ਹਾਂ। ‘BORDER’ ਫਿਲਮ ਸਭ ਨੇ ਦੇਖੀ ਹੈ ਔਰ ਉਸ ਦੇ ਗੀਤਾਂ ਨੂੰ ਵੀ ਇੰਜੋਏ ਆਪਾਂ ਕੀਤਾ ਹੈ। ਔਰ ਵੱਡੀ ਗੱਲ ਇੱਥੇ ਹੈ ਕਿ ਉਸ ਦੀ ਸਟੋਰੀ ਜਿਹੜੀ, ਉਹਦੇ ਵਿੱਚ ਜਿਹੜੀ ਸਟਾਰ ਕਾਸਟ ਸੀਗੀ, ਖਾਸ ਕਰਕੇ ਜੇਕਰ ਆਪਾਂ ਗੱਲ ਕਰੀਏ ਕੁਲਦੀਪ ਸਿੰਘ, ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਜੀ ਦੀ ਜ਼ਿੰਦਗੀ ਦੇ ਨਾਲ ਰਿਲੇਟਡ, ਕਿੱਥੇ ਇੱਕ ਸੌ ਵੀਹ ਜਵਾਨ ਔਰ ਕਿੱਥੇ ਤਿੰਨ ਹਜ਼ਾਰ ਫੌਜ ਪਾਕਿਸਤਾਨ ਦੀ ਅਟੈਕ ਕਰਨ ਵਾਸਤੇ ਆ ਰਹੀ ਹੈ ਔਰ ਆਪਣੇ ਕਹਿ ਸਕਦੇ ਆ ਕਿ ਪੂਰੇ ਕਹਿ ਸਕਦੇ ਆ ਕਿ ਪੂਰੇ ਹਥਿਆਰਾਂ ਦੇ ਨਾਲ ਔਰ ਅਜਿਹੇ ਟੈਂਕ ਜਿਹੜੇ ਉਹਨਾਂ ਨੂੰ ਬਕਾਇਦਾ ਤੌਰ ਤੇ ਮਤਲਬ ਚਾਈਨਾ ਦੇ ਵੱਲੋਂ ਦਿੱਤੇ ਗਏ ਸੀਗੇ, ਅਜਿਹੇ ਟੈਂਕਾਂ ਦੇ ਨਾਲ ਤਿੰਨ ਹਜ਼ਾਰ ਜਿਹੜੀ ਹੈ ਆਰਮੀ ਉਹ ਪਾਕਿਸਤਾਨ ਦੇ ਵੱਲੋਂ ਇੰਡੀਆ ਦੇ ਵਿੱਚ ਦਾਖਲ ਹੋ ਰਹੀ ਹੈ। ਔਰ ਅਚਾਨਕ ਜਦੋਂ ਪਤਾ ਲੱਗਾ ਕਿ ਪਾਕਿਸਤਾਨ ਦੀ ਫੌਜ ਜਿਹੜੀ ਹੈ ਉਹ ਮਤਲਬ ਜੈਸਲਮੇਰ ਦੇ ਉੱਪਰ ਅਟੈਕ ਕਰਨ ਆ ਰਹੀ ਹੈ, ਤਦ ਇੱਕ ਸੌ ਵੀਹ ਜਵਾਨਾਂ ਨੂੰ ਇਕੱਠੇ ਕੀਤਾ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਜੀ ਨੇ ਔਰ ਉਹਨਾਂ ਨੂੰ ਕਿਹਾ ਕਿ ਦੇਖੋ ਆਪਾਂ ਇੱਕ ਸੌ ਵੀਹ ਹੈ ਔਰ ਉਹ ਜਿਹੜੇ ਤਿੰਨ ਹਜ਼ਾਰ ਤੋਂ ਵੱਧ ਹੋ ਸਕਦੇ ਆ, ਜੇਕਰ ਮੇਰਾ ਤੁਸੀਂ ਸਾਥ ਦੇਣਾ ਤਾਂ ਇਮਾਨਦਾਰੀ ਨਾਲ ਦੇਣਾ, ਔਰ ਜੇ ਕੋਈ ਨਹੀਂ ਦੇਣਾ ਚਾਹੁੰਦਾ ਤੇ ਹੁਣੇ ਵਾਪਸ ਜਾ ਸਕਦਾ ਹੈ। ਤਾਂ ਚਾਂਦਪੁਰੀ ਸਾਹਿਬ ਦਾ ਇਹ ਜਵਾਬ ਸੁਣ ਕੇ ਕਿ ਨਹੀਂ, ਅਸੀਂ ਤੁਹਾਡੇ ਨਾਲ ਹਾਂ, ਜੀਵਾਂਗੇ ਵੀ ਤੁਹਾਡੇ ਨਾਲ ਤੇ ਮਰਾਂਗੇ ਵੀ ਤੁਹਾਡੇ ਨਾਲ। ਤੁਸੀਂ ਦੇਖ ਲਓ ਕਿ ਇੱਕ ਸੌ ਵੀਹ ਜਵਾਨਾਂ ਦੇ ਹੌਸਲੇ ਨੇ ਔਰ ਚਾਂਦਪੁਰੀ ਸਾਹਿਬ ਦੇ ਉਸ ਜਜ਼ਬੇ ਨੂੰ ਸਲਾਮ ਕਰਦਿਆਂ ਹੋਇਆਂ ਤਿੰਨ ਹਜ਼ਾਰ ਫੌਜ ਨੂੰ ਹਥਿਆਰ ਸੁੱਟਣ ਲਈ ਮਜਬੂਰ ਕਰ ਦਿੱਤਾ ਸੀ। ਸਭ ਕੁਝ ਸੀ ਉਹਨਾਂ ਦੇ ਕੋਲ, ਭੱਜਦੇ ਨਜ਼ਰ ਆਏ ਫਿਰ ਪਾਕਿਸਤਾਨੀ, ਭੱਜਣ ਲਈ ਉਹਨਾਂ ਨੂੰ ਰਸਤਾ ਨਹੀਂ ਲੱਭਾ ਔਰ ਉਹਨਾਂ ਨੂੰ ਹਥਿਆਰ ਸੁੱਟਣ ਲਈ ਮਜਬੂਰ ਕਰ ਦਿੱਤਾ ਸੀ। ਔਰ ਇਸੀ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ‘BORDER ਟੂ ਨੂੰ ਲਾਂਚ ਕੀਤਾ ਗਿਆ। ਲੇਕਿਨ ਦਿਲਜੀਤ ਦੁਸਾਂਝ ਦਾ ਹੈ ਕਿ ‘BORDER, ਜਦੋਂ ਪਹਿਲੀ ‘BORDER’ ਫਿਲਮ ਆਈ ਸੀ ਜਿਸ ਦੇ ਵਿੱਚ ਦਿਲਜੀਤ ਦੁਸਾਂਝ ਨਹੀਂ ਸੀ ਕੰਮ ਕਰ ਰਿਹਾ, ਤਦ ਕਹਿੰਦਾ ਮੇਰੀ ਜੇਬ ਦੇ ਵਿੱਚ ‘BORDER’ ਫਿਲਮ ਦੇਖਣ ਵਾਸਤੇ ਪੈਸੇ ਨਹੀਂ ਸੀ। ਪਹਿਲੀ ‘BORDER’ ਫਿਲਮ ਦੇਖਣ ਲਈ ਮੇਰੀ ਜੇਬ ਦੇ ਵਿੱਚ ਪੈਸੇ ਨਹੀਂ ਸੀ।
ਲੇਕਿਨ ਵਕਤ ਬਦਲਦਿਆਂ ਦੇਰ ਨਹੀਂ ਲੱਗਦੀ। ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਹਮੇਸ਼ਾ ਨਿਮਰਤਾ ਦੇ ਨਾਲ ਰਹਿਣਾ ਚਾਹੀਦਾ ਹੈ। ਲੇਕਿਨ ਅੱਜ ਦਿਲਜੀਤ ਦੁਸਾਂਝ ‘BORDER ਦੋ ਦੇ ਵਿੱਚ ਇੱਕ ਅਹਿਮ ਕਿਰਦਾਰ ਨਿਭਾ ਰਿਹਾ ਹੈ। ‘BORDER ਦੋ ਦੇ ਵਿੱਚ ਦੇਖੋ ਮੁਕੱਦਰ ਦਾ ਹੇਰ ਫੇਰ, ਕਿੱਥੇ ਬਾਰਡਰ ਪਹਿਲੀ ਜਿਹੜੀ ਹੈ ਉਹ ਦੇਖਣ ਵਾਸਤੇ ਉਹਦੀ ਜੇਬ 'ਚ ਪੈਸਾ ਨਹੀਂ ਸੀ, ਪੈਸੇ ਪੈਸੇ ਤੋਂ ਮੁਹਤਾਜ ਸੀ, ਲੇਕਿਨ ਉਸ ਦੀ ਮਿਹਨਤ, ਉਸ ਦੀ ਨਿਮਰਤਾ, ਉਸ ਦਾ ਸੰਗੀਤ, ਉਸ ਦੇ ਕਹਿ ਸਕਦੇ ਆ ਕਿ ਮਤਲਬ ਸੰਸਕਾਰ ਜਿਹੜੇ ਨੇ ਉਸ ਨੂੰ ਕਿੱਥੇ ਤੱਕ ਲੈ ਗਏ। ਅੱਜ ਉਹ ‘BORDER ਦੋ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ। ਸੋ ਵਕਤ ਬਦਲਦਿਆਂ ਕਦੇ ਵੀ ਦੇਰ ਨਹੀਂ ਲੱਗਦੀ। ਅਕਾਲ ਪੁਰਖ ਤੋਂ ਡਰ ਡਰ ਕੇ ਸਾਨੂੰ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ। ਦਿਲਜੀਤ ਦੁਸਾਂਝ ਨੇ ਉਹ ਸਟਰਗਲ ਭਰੇ ਦਿਨ ਦੇਖੇ ਹੈ। ਇਹ ਦੁਸਾਂਝ ਦਾ ਪਹਿਲਾ ਬਿਆਨ ਸੀਗਾ ਕਿ ਮੇਰਾ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਨਾਲ ਬਹੁਤ ਪਿਆਰ ਹੈ, ਕਿਉਂਕਿ ਮੇਰੇ ਪਿਤਾ ਜੀ ਪੰਜਾਬ ਰੋਡਵੇਜ਼ ਵਿੱਚ ਇੰਪਲਾਈ ਸਨ। ਦੇਖੋ, ਜੋ ਆਪਣੇ ਬੀਤੇ ਹੋਏ ਉਹ ਕਾਲੇ ਦਿਨਾਂ ਨੂੰ ਯਾਦ ਰੱਖਦਾ ਹੈ, ਗਰੀਬੀ ਨੂੰ ਯਾਦ ਰੱਖਦਾ ਹੈ, ਉਹ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾ ਸਕਦਾ ਹੈ। ਔਰ ਜਿਹੜਾ ਰੋਟੀ ਨੂੰ ਚੋਚੀ ਦੱਸਦਾ ਹੈ, ਜਿਸ ਦੀ ਧੌਣ 'ਚ ਹਮੇਸ਼ਾ ਕੀਲਾ ਹੀ ਅੜਿਆ ਰਹਿੰਦਾ ਹੈ, ਉਹ ਕੀਲਾ ਫਿਰ ਜ਼ਿਆਦਾ ਦੇਰ ਨਹੀਂ ਹੁੰਦਾ, ਧੌਣ ਫਿਰ ਅਜਿਹੀ ਡਿੱਗਦੀ ਹੈ ਕਿ ਉਸ ਨੂੰ ਸਹਾਰਾ ਦੇਣ ਵਾਲਾ ਕੋਈ ਨਹੀਂ ਮਿਲਦਾ। ਦਿਲਜੀਤ ਜੀ, ਤੁਸੀਂ ਪੰਜਾਬ ਦਾ, ਪੰਜਾਬੀਅਤ ਦਾ ਪੂਰੀ ਦੁਨੀਆ ਦੇ ਵਿੱਚ ਪਰਚਮ ਲਹਿਰਾਇਆ ਹੈ ਔਰ ਤੁਹਾਡੀ ਨਿਮਰਤਾ ਨੂੰ, ਤੁਹਾਡੀ ਮਿਹਨਤ ਨੂੰ, ਤੁਸੀਂ ਕਿੰਨਾ ਬਾਲੀਵੁੱਡ ਦੇ ਵਿੱਚ ਆਪਣਾ ਸਤਿਕਾਰ ਕਾਇਮ ਕੀਤਾ ਹੈ। ਔਰ ਪਿਛਲੇ ਦਿਨੀ ਕੌਣ ਬਣੇ ਕਰੋੜਪਤੀ ਦੇ ਵਿੱਚ ਵੀ ਤੁਹਾਨੂੰ ਦੇਖਿਆ ਗਿਆ। ਔਰ ਵੱਡੀ ਗੱਲ ਇੱਥੇ ਹੈ ਕਿ ਚਮਕੀਲਾ ਜੀ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਜਿਸ ਫਿਲਮ ਦੇ ਵਿੱਚ ਤੁਸੀਂ ਚਮਕੀਲਾ ਜੀ ਦੀ ਭੂਮਿਕਾ ਨਿਭਾਈ ਹੈ, ਉਹ ਸਲਾਮ ਹੈ, ਬਾ ਕਮਾਲ ਫਿਲਮ ਉਹ ਨਿਬੜੀ ਹੈ। ਸੋ ਇਸ ਕਰਕੇ ਤੁਸੀਂ ਇਹ ਬਹੁਤ ਵਧੀਆ ਇੱਕ ਦਿਲ ਦੀ ਭਾਵਨਾ ਆਪਣੇ ਉਹਨਾਂ ਦਿਨਾਂ ਨੂੰ ਯਾਦ ਕੀਤਾ ਹੈ, ਕਿਉਂਕਿ ਜਦੋਂ ਇਸ ਬੁਲੰਦੀ ਤੇ ਪਹੁੰਚ ਜਾਂਦੇ ਆ ਤਾਂ ਕੋਈ ਕੋਈ ਹੈ ਜਿਹੜਾ ਆਪਣੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ, ਨਹੀਂ ਤਾਂ ਜ਼ਿਆਦਾ ਕਰਕੇ ਤਾਂ ਕਹਿੰਦੇ ਜੀ ਛੱਡੋ ਹੁਣ ਕੀ ਕਰਨੀਆਂ ਉਹ ਗੱਲਾਂ। ਨਹੀਂ, ਪਰ ਤੁਸੀਂ ਕਿਹਾ ਕਿ ਬਾਰਡਰ ਪਹਿਲੀ ਫਿਲਮ ਦੇਖਣ ਵਾਸਤੇ ਮੇਰੀ ਜੇਬ 'ਚ ਪੈਸਾ ਨਹੀਂ ਸੀ, ਔਰ ਅੱਜ ਮੁਕੱਦਰ ਦੇਖੋ ਕਿ ਦੋ ਵਿੱਚ ਉਹ ਕੰਮ ਕਰ ਰਿਹਾ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣੀ ਦਿਨਾਂ ਨੂੰ ਯਾਦ ਕੀਤਾ ਹੈ ਔਰ ਅੱਜ ਵੀ ਉਸ ਦੇ ਨਾਲ ਜੁੜੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।